ਆਓ ਅੱਜ ਆਪਾਂ ਕੁਛ ਗੱਲਬਾਤ ਕਰਦੇ ਹਾਂ, Live ਹੋਏ ਹਾਂ ਤੁਹਾਡੇ ਸਾਹਮਣੇ। ਆਪੋ ਆਪਣੇ ਵਿਚਾਰ ਤੁਸੀਂ ਵੀਡੀਓ ਦੇ ਥੱਲੇ ਜ਼ਰੂਰ ਲਿਖ ਦਿਆ ਜੇ ਕਮੈਂਟਾਂ ਦੇ ਵਿੱਚ, ਤਾਂ ਕਿ ਆਪਾਂ ਹੋ ਸਕਦਾ ਵੀ ਕੋਈ ਵੀਰਾਂ ਦੇ ਸਵਾਲ ਹੋਣ ਤੇ ਜਵਾਬ ਦੇ ਸਕੀਏ। ਹੋ ਸਕਦਾ ਵੀ ਕੋਈ ਮੈਂ ਗੱਲਬਾਤ ਇਸ ਤਰ੍ਹਾਂ ਦੀ ਕਰ ਦਵਾਂ ਤੇ ਤੁਹਾਡੇ ਵਿਚਾਰ ਮੁਤਾਬਕ ਮੈਂ ਉਹਨਾਂ ਵਿਚਾਰਾਂ ਦੇ ਉੱਪਰ ਜਿਹੜਾ ਚੱਲ ਸਕਾਂ, ਉਹਨਾਂ ਵਿਚਾਰਾਂ ਨੂੰ ਵੀ ਘੋਖ ਸਕਾਂ। ਇਸ ਵਿਸ਼ੇ ਤੇ ਗੱਲਬਾਤ ਕਰਦੇ ਹਾਂ ਤੇ ਮੈਂ ਉੱਪਰਲੇ ਪਾਸੇ ਟਾਈਟਲ ਲਿਖਿਆ, ਵੀਰਾਂ ਨੇ ਪੜ੍ਹ ਲਿਆ ਹੋਵੇਗਾ ਵੀ ਹਰ ਵਾਰ ਛੇ ਜੂਨ ਤੇ ਕਿਉਂ ਉਲਝ ਜਾਂਦੇ ਨੇ ਪੰਥਕ ਆਗੂ। ਦੇਖੋ, ਇੱਕ ਸਾਡਾ ਇਹ ਛੇ ਜੂਨ ਦਾ ਬਹੁਤ ਇਤਿਹਾਸਕ ਦਿਨ ਹੈ, ਘੱਲੂਘਾਰੇ ਦਾ ਦਿਹਾੜਾ ਹੈ। ਇੱਕ ਜੂਨ ਤੋਂ ਲੈ ਕੇ ਛੇ ਜੂਨ ਤੱਕ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਜਿਹੜਾ ਮਾਹੌਲ ਚੱਲਿਆ ਇੱਕ ਇੱਕ ਸਮੇਂ ਦੀ ਉਸ ਵਕਤ ਜੂਨ ਉੱਨੀ ਸੌ ਚੁਰਾਸੀ ਦੇ ਵਿੱਚ ਮੌਜੂਦਾ ਸਰਕਾਰ, ਸੈਂਟਰ ਦੀ ਕਾਂਗਰਸ ਦੀ ਸਰਕਾਰ, ਪ੍ਰਧਾਨ ਇੰਦਰਾ ਗਾਂਧੀ, ਜਿਨ੍ਹਾਂ ਨੇ ਦਰਬਾਰ ਸਾਹਿਬ ਦੇ ਉੱਪਰ ਅਟੈਕ ਕਰ ਦਿੱਤਾ। ਸਾਡੇ ਆਪਣਿਆਂ ਨੇ ਵੀ, ਪੰਜਾਬ ਦੇ ਕੁਝ ਚਹੇਤੇ ਹੈਗੇ ਸੀ, ਕੁਝ ਸਿੱਖ ਚਹੇਤੇ ਸੀ, ਜਿਨ੍ਹਾਂ ਨੇ ਇੱਕ ਜ਼ੋਰ ਪਾਇਆ। ਅੱਜ ਚਿੱਠੀਆਂ ਬੋਲਦੀਆਂ, ਇਤਿਹਾਸ ਕਿਤੇ ਖੋਲ੍ਹ ਕੇ ਵੇਖੀਏ, ਚਿੱਠੀਆਂ ਦੱਸਦੀਆਂ ਵੀ ਕਿਹੜੇ-ਕਿਹੜੇ ਬੰਦਿਆਂ ਨੇ ਤਰਜੀਹ ਦਿੱਤੀ ਵੀ ਸ਼੍ਰੀ ਅਕਾਲ ਤਖਤ ਸਾਹਿਬ ਤੇ ਸਮਾਂ ਕਿਉਂ ਲਾ ਰਹੇ ਹੋ, ਦੇਰੀ ਕਿਉਂ ਲਾਈ ਜਾ ਰਹੀ ਹੈ, ਛੇਤੀ ਤੋਂ ਛੇਤੀ ਆ ਕੇ ਇੱਥੇ ਅਟੈਕ ਕੀਤਾ ਜਾਵੇ, ਛੇਤੀ ਤੋਂ ਛੇਤੀ ਆ ਕੇ ਜਿਹੜੇ ਇੱਥੇ ਭਿੰਡਰਾਂ ਵਾਲੇ ਨੇ ਤੇ ਨਾਲ ਦੇ ਉਹਨਾਂ ਦੇ ਸਮਰਥਕ ਨੇ, ਉਹਨਾਂ ਦੇ ਉੱਪਰ ਸ਼ਿਕੰਜਾ ਕੱਸਿਆ ਜਾਵੇ, ਕਿਉਂਕਿ ਇਹਨਾਂ ਨੇ ਆਪਣੀ ਸਰਕਾਰ ਜਿਹੜੀ ਖੜ੍ਹੀ ਕਰ ਲਈ ਹੈ। ਇੱਦਾਂ ਦੀਆਂ ਚਿੱਠੀਆਂ ਅੱਜ ਵੀ ਇਤਿਹਾਸਕ ਹਵਾਲੇ ਦੇ ਰਹੀਆਂ ਨੇ, ਅੱਜ ਵੀ ਸੋਸ਼ਲ ਮੀਡੀਆ ਤੇ ਘੁੰਮ ਰਹੀਆਂ ਨੇ। ਜਿਹੜੇ ਬੰਦਿਆਂ ਨੇ ਸੈਂਟਰ ਦੀ ਸਰਕਾਰ ਨੂੰ ਇਹ ਚਿੱਠੀਆਂ ਲਿਖ ਕੇ ਕਿਹਾ ਵੀ ਆਜੋ, ਭਿੰਡਰਾਂ ਵਾਲਾ ਦਰਬਾਰ ਸਾਹਿਬ ਦੇ ਵਿੱਚ ਲੁਕਿਆ, ਉਹਨਾਂ ਨੂੰ ਫੜ ਲਓ। ਉਸ ਵਕਤ ਜਿਹੜੇ ਹਾਲਾਤ ਬੀਤੇ, ਅੱਜ ਜਦੋਂ ਅਸੀਂ ਉਹਨਾਂ ਜਿਨ੍ਹਾਂ ਦੇ ਚਸ਼ਮਦੀਦਾਂ ਦੇ ਨਾਲ ਕਿਤੇ ਗੱਲਬਾਤ ਕਰਨ ਦਾ ਯਤਨ ਕਰਦੇ ਹਾਂ, ਕਿਤੇ ਪੁੱਛਦੇ ਹਾਂ, ਕਿਤੇ ਦੱਸਦੇ ਹਾਂ, ਜਿਨ੍ਹਾਂ ਮਾਵਾਂ ਦੇ ਪੁੱਤਾਂ ਨੇ ਸ਼ਹਾਦਤਾਂ ਦੇ ਜਾਮ ਪੀ ਲਏ, ਜਿਨ੍ਹਾਂ ਮਾਵਾਂ ਦੇ ਪੁੱਤਰਾਂ ਨੂੰ ਕੋਹ ਕੋਹ ਕੇ ਸ਼ਹੀਦ ਕਰ ਦਿੱਤਾ ਗਿਆ, ਜਦੋਂ ਉਹ ਮਾਵਾਂ, ਜਦੋਂ ਉਹ ਬਾਪ ਆਪਣੇ ਧੀਆਂ ਪੁੱਤਰਾਂ ਦੀਆਂ ਦਾਸਤਾਨਾਂ ਦੱਸਦੇ ਆ, ਅੱਖਾਂ ਦੇ ਵਿੱਚੋਂ ਉਹਨਾਂ ਦੇ ਹੰਝੂ ਵਹਿ ਤੁਰਦੇ ਨੇ, ਤੇ ਉਦੋਂ ਸੰਗਤ ਜੀ ਫਿਰ ਮਨ ਇਸ ਤਰ੍ਹਾਂ ਰੋਂਦਾ ਇੱਕਦਮ ਵੀ ਜਮ ਸਮੇਂ ਦੀ ਹਕੂਮਤ ਨੇ, ਸਮੇਂ ਦੀ ਉਸ ਵਕਤ ਸਰਕਾਰ ਨੇ ਮਾਸਾ ਵੀ ਰਹਿਮ ਨਹੀਂ ਕੀਤਾ, ਕੋਹ ਕੋਹ ਕੇ ਸ਼ਹੀਦ ਕਰ ਦਿੱਤਾ ਗਿਆ। ਇੱਕ ਮਾਂ ਦੀ ਵੀਡੀਓ ਬਹੁਤ ਵਾਇਰਲ ਹੁੰਦੀ ਮੈਂ ਉਹ ਸੁਣੀ ਤੇ ਮੇਥੋਂ ਪੂਰੀ ਵੀਡੀਓ ਸੁਣੀ ਨਹੀਂ ਗਈ। ਜਦੋਂ ਮਾਂ ਦਰਦ ਭਰੇ ਬੋਲਾਂ ਨਾਲ ਕਹਿੰਦੀ, ਕਹਿੰਦੀ ਪੁੱਤ ਮੈਨੂੰ ਸਰਕਾਰ ਨੇ, ਮੈਨੂੰ ਪੁਲਿਸ ਵਾਲਿਆਂ ਨੇ ਦੋ ਪਾਸੋਂ ਲੱਤਾਂ ਤੋਂ ਫੜ ਕੇ ਖਿੱਚਿਆ, ਇੱਕ ਨੇ ਸੱਜੀ ਲੱਤ ਨੂੰ ਤੇ ਇੱਕ ਨੇ ਖੱਬੀ ਲੱਤ ਨੂੰ ਫੜ ਕੇ ਇਸ ਤਰੀਕੇ ਦੇ ਨਾਲ ਮੈਨੂੰ ਉਹਨਾਂ ਨੇ ਪਾੜਨ ਦਾ ਯਤਨ ਕੀਤਾ, ਮੇਰੇ ਗੁਪਤ ਅੰਗਾਂ ਦੇ ਵਿੱਚ ਮਿਰਚਾਂ ਤੱਕ ਪਾ ਦਿੱਤੀਆਂ ਗਈਆਂ, ਮੇਰੇ ਤੇ ਇੰਨਾ ਕਹਿਰ ਹੋਇਆ ਤੇ ਮੈਥੋਂ ਵੀਡੀਓ ਸੁਣੀ ਨਹੀਂ ਗਈ, ਇੰਨਾ ਕਹਿਰ ਹੋਇਆ। ਤੇ ਬਾਬਾ ਚਰਨ ਸਿੰਘ ਬੀੜ ਸਾਹਿਬ ਵਾਲਿਆਂ ਦੀ ਗੱਲਬਾਤ ਕਰਦੇ ਹਾਂ, ਹਰੀਕੇ ਹੈਡ ਦੇ ਬਿਲਕੁਲ ਨਜ਼ਦੀਕ, ਜਿੱਥੇ ਉਹਨਾਂ ਦੇ ਸਰੀਰ ਨੂੰ ਇੱਥੇ ਹਰੀਕੇ ਹੈਡ ਤੇ ਤੁਹਾਨੂੰ ਪਤਾ ਹੈ ਵੀ ਕਈਆਂ ਨੂੰ ਇੱਥੇ ਖਤਮ ਕਰ ਦਿੱਤਾ ਗਿਆ, ਨਾਮੋ ਨਿਸ਼ਾਨ ਇੱਥੇ ਸਭ ਇੱਥੇ ਮਿਟਾਏ ਜਾਂਦੇ ਸੀ, ਬੁੱਚੜਖਾਨਾ ਇੱਥੇ ਇਸ ਤਰ੍ਹਾਂ ਦਾ ਤਿਆਰ ਕੀਤਾ ਗਿਆ। ਉਹ ਸਮੇਂ ਨੂੰ ਅਸੀਂ ਯਾਦ ਕਰਦੇ ਹਾਂ ਤੇ ਅੱਜ ਦੇ ਸਮੇਂ ਦੇ ਨਾਲ ਜੇ ਅਸੀਂ ਜੋੜਨ, ਉਹ ਸ਼ਹੀਦਾਂ ਨੂੰ ਅਸੀਂ ਛੇ ਜੂਨ ਤੇ ਯਾਦ ਕਰਨਾ ਹੈ। ਛੇ ਜੂਨ ਨੂੰ ਅਸੀਂ ਕਿਵੇਂ ਯਾਦ ਕਰਨਾ ਹੈ? ਉਹਨਾਂ ਸ਼ਹੀਦਾਂ ਤੇ ਉਹਨਾਂ ਯੋਧਿਆਂ ਦੀਆਂ ਵਾਰਾਂ ਨੂੰ ਗਾਉਣਾ, ਵਾਰਾਂ ਨੂੰ ਸੁਣਨਾ ਹੈ, ਉਹਨਾਂ ਨੂੰ ਚੇਤੇ ਕਰਨਾ, ਉਹਨਾਂ ਦੀਆਂ ਕੁਰਬਾਨੀਆਂ ਨੂੰ ਚੇਤੇ ਕਰਨਾ। ਅੱਜ ਹੁੰਦਾ, ਅੱਜ ਅੱਜ ਆਪੋ ਧਾਪੀ ਪਈ ਹੋਈ ਹੈ ਸਾਰੇ ਪੰਥਕ ਆਗੂਆਂ ਨੂੰ। ਕੋਈ ਪੰਥਕ ਆਗੂ ਕਹਿੰਦਾ ਮੈਂ ਅਕਾਲ ਤਖਤ ਸਾਹਿਬ ਨੂੰ ਨਹੀਂ ਮੰਨਦਾ, ਕੋਈ ਪੰਥਕ ਆਗੂ ਕਹਿੰਦਾ ਮੈਂ ਅਕਾਲ ਤਖਤ ਨੂੰ ਸਮਰਪਿਤ ਹਾਂ, ਕੋਈ ਬਾਗੀ ਹੁੰਦਾ, ਕੋਈ ਹੱਕ ਦੇ ਵਿੱਚ ਖੜਦਾ, ਕੋਈ ਮਨਾਉਣ ਦਾ ਯਤਨ ਕਰਦਾ। ਬਾਬਾ ਹਰਨਾਮ ਸਿੰਘ ਜੀ ਖਾਲਸਾ ਦਮਦਮੀ ਟਕਸਾਲ ਦੇ ਮੁਖੀ ਨੇ, ਉਹਨਾਂ ਨੇ ਇੱਕ ਵੀਡੀਓ ਜਿਹੜੀ ਹੈ ਉਹ ਜਨਤਕ ਕੀਤੀ ਹੈ। ਪ੍ਰੈਸ ਕਾਨਫਰੰਸ ਦੇ ਵਿੱਚ ਦੱਸਿਆ ਵੀ ਜਥੇਦਾਰ ਕੁਲਦੀਪ ਸਿੰਘ ਜੀ ਗੜਗੱਜ ਜਿਹੜੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ, ਉਹ ਕੌਮ ਦੇ ਨਾਮ ਤੇ ਸੰਦੇਸ਼ ਨਾ ਪੜ੍ਹਨ, ਨਹੀਂ ਤਾਂ ਅਸੀਂ ਜਿੰਨੇ ਜੋਗੇ ਹਾਂ ਟਾਕਰਾ ਕਰਾਂਗੇ, ਅਸੀਂ ਵਿਰੋਧਤਾ ਕਰਾਂਗੇ। ਤੇ ਉਸ ਤੋਂ ਬਾਅਦ ਦੇ ਵਿੱਚ ਸਰਦਾਰ ਸਿਮਰਨਜੀਤ ਸਿੰਘ ਮਾਨ ਹੁਣਾਂ ਨੇ ਵੀ ਗੱਲਬਾਤ ਆਖੀ ਹੈ ਵੀ ਸੰਜਮ ਦੇ ਨਾਲ ਇਹ ਕਾਰਜ ਜਿਹੜੇ ਹੋਣੇ ਚਾਹੀਦੇ ਨੇ, ਸੁਹਿਰਦਤਾ ਦੇ ਨਾਲ ਹੋਣੇ ਚਾਹੀਦੇ ਨੇ, ਸ਼੍ਰੀ ਅਕਾਲ ਤਖਤ ਸਾਹਿਬ ਤੇ ਸਾਰਿਆਂ ਨੇ ਆਉਣਾ। ਦੇਖੋ, ਪਿਛਲੇ ਸਮੇਂ ਦੇ ਅੰਦਰ ਜਦੋਂ ਆਪਾਂ ਦੇਖਦੇ ਹਾਂ, ਜਦੋਂ ਅਕਾਲ ਤਖਤ ਸਾਹਿਬ ਛੇ ਜੂਨ ਨੂੰ ਘੱਲੂਘਾਰਾ ਵੱਡੇ ਪੱਧਰ ਤੇ ਮਨਾਇਆ ਜਾਂਦਾ ਹੈ, ਸੰਗਤਾਂ ਉੱਥੇ ਵੱਡੇ ਤੌਰ ਤੇ ਪਹੁੰਚਦੀਆਂ ਹੈਗੀਆਂ। ਪਿਛਲੇ ਸਮੇਂ ਦੇ ਅੰਦਰ ਕਰੀਬ ਪੰਜ ਸੱਤ ਸਾਲ ਪਹਿਲਾਂ ਦੀ ਗੱਲਬਾਤ ਹੈ, ਜਦੋਂ ਉੱਥੇ ਕੁਝ ਹੱਥੋਂ ਪਾਈ ਹੁੰਦੀ, ਟਾਸਕ ਫੋਰਸ ਉੱਥੇ ਸਿੰਘਾਂ ਨੂੰ ਨਹੀਂ ਪਹੁੰਚਣ ਦਿੰਦੀ। ਉਸ ਵਕਤ ਹੱਥੋਂ ਪਾਈ ਵੀ ਹੁੰਦੀ ਹੈ, ਕਿਰਪਾਨਾਂ ਵੀ ਇੱਕ ਦੂਜੇ ਦੇ ਉੱਪਰ ਚੱਲਦੀਆਂ, ਪਰ ਇਹਦਾ ਜੇ ਅਸੀਂ ਨਿਚੋੜ ਕੱਢਦੇ ਹਾਂ ਤੇ ਨਿਚੋੜ ਕੀ ਨਿਕਲਦਾ? ਲੋਕ ਕੀ ਕਹਿੰਦੇ ਨੇ? ਕਹਿੰਦੇ ਵੀ ਛੇ ਜੂਨ ਵਾਲੇ ਦਿਨ ਨੂੰ ਨਾ ਹੀ ਜਾਈਏ। ਲੋਕ ਸੰਜਮ ਕਰਦੇ ਨੇ, ਸੰਕੋਚ ਕਰਦੇ ਆ। ਸ਼੍ਰੀ ਅਕਾਲ ਤਖਤ ਸਾਹਿਬ, ਸ਼੍ਰੀ ਦਰਬਾਰ ਸਾਹਿਬ ਜਾਣ ਤੋਂ ਛੇ ਜੂਨ ਨੂੰ ਲੋਕ ਡਰਨ ਲੱਗ ਪਏ। ਇਸ ਕਰਕੇ ਡਰਦੇ ਆ ਕਿਉਂਕਿ ਪਤਾ ਨਹੀਂ ਉੱਥੇ ਦੋ ਧਿਰਾਂ, ਤਿੰਨ ਧਿਰਾਂ ਇਕੱਠੀਆਂ ਹੋ ਜਾਣ, ਕਿਹੋ ਜਿਹਾ ਮਾਹੌਲ ਬਣ ਜਾਏ। ਸੰਗਤ ਜੀ, ਇਹ ਸੋਭਾ ਨਹੀਂ ਦਿੰਦਾ। ਮੇਰੀ ਇਹ ਦਿਲ ਦੀ ਭਾਵਨਾ ਹੈ, ਦਿਲੀ ਭਾਵਨਾ ਹੈ ਵੀ ਇੱਦਾਂ ਦੇ ਕਾਰਜ ਨਹੀਂ ਚਾਹੀਦੇ। ਕਾਰਜ ਤਾਂ ਇੱਦਾਂ ਦੇ ਚਾਹੀਦੇ ਨੇ ਵੀ ਸ਼੍ਰੀ ਅਕਾਲ ਤਖਤ ਸਾਹਿਬ ਤੇ ਲੋਕ ਛੇ ਜੂਨ ਨੂੰ ਸਪੈਸ਼ਲੀ ਜਾਣ ਉਹਨਾਂ ਸ਼ਹੀਦਾਂ ਨੂੰ ਸਿਜਦਾ ਕਰਨ ਵਾਸਤੇ ਜਿਨ੍ਹਾਂ ਸ਼ਹੀਦਾਂ ਨੇ ਆਪਣਾ ਆਪਾ ਕੁਰਬਾਨ ਕਰ ਦਿੱਤਾ, ਜਿਨ੍ਹਾਂ ਸ਼ਹੀਦਾਂ ਨੇ ਸਾਡੇ ਵਾਸਤੇ ਖੂਨ ਡੋਲ੍ਹਿਆ, ਜਿਨ੍ਹਾਂ ਸ਼ਹੀਦਾਂ ਨੇ ਕੌਮ ਦੀ ਚੜ੍ਹਦੀ ਕਲਾ ਵਾਸਤੇ ਆਪਣੇ ਆਪੇ ਕੁਰਬਾਨ ਕਰ ਦਿੱਤੇ, ਜਿਨ੍ਹਾਂ ਸ਼ਹੀਦਾਂ ਨੇ ਆਪਣੇ ਪਰਿਵਾਰ ਦੀ ਪਰਵਾਹ ਨਹੀਂ ਕੀਤੀ, ਜਿਨ੍ਹਾਂ ਸ਼ਹੀਦਾਂ ਨੇ ਆਪਣੇ ਬੱਚੇ ਛੱਡ ਦਿੱਤੇ, ਆਪਣੇ ਭਰਾ ਛੱਡਤੇ, ਆਪਣੇ ਮਾਪੇ ਛੱਡਤੇ, ਸਾਰਾ ਕੁਝ ਕੁਰਬਾਨ ਕਰ ਦਿੱਤਾ। ਅਸੀਂ ਤਾਂ ਉਹਨਾਂ ਸ਼ਹੀਦਾਂ ਨੂੰ ਸਿਜਦਾ ਕਰਨ ਵਾਸਤੇ ਸ਼੍ਰੀ ਅਕਾਲ ਤਖਤ ਸਾਹਿਬ ਜਾਣਾ, ਸਾਨੂੰ ਤਾਂ ਮਾਣ ਦੇ ਨਾਲ ਜਾਣਾ ਚਾਹੀਦਾ, ਸਾਡਾ ਤਾਂ ਇੱਕ ਵਾਰੀ ਸਿਰ ਉੱਥੇ ਝੁਕਣਾ ਚਾਹੀਦਾ, ਸਾਨੂੰ ਕਿਸੇ ਤਰ੍ਹਾਂ ਦਾ ਖੌਫ ਨਹੀਂ ਹੋਣਾ ਚਾਹੀਦਾ। ਪਰ ਅੱਜ ਦਾ ਖੌਫ ਇਸ ਤਰ੍ਹਾਂ ਦਾ ਲੱਗਦਾ, ਲੋਕ ਕਰੀਬ ਪੰਜ ਸੱਤ ਸਾਲ ਤੋਂ ਸਹਿਮ ਦੇ ਵਿੱਚ ਜਾਂਦੇ, ਕਹਿੰਦੇ ਵੀ ਦੇਖ ਕੇ ਜਾਇਓ, ਉੱਥੇ ਪਤਾ ਨਹੀਂ ਲੱਗਦਾ ਵੀ ਦੋ ਤਿੰਨ ਧਿਰਾਂ ਕਿਹੜੀ ਧਿਰ ਨੇ ਵਾਧਾ ਕਰ ਦੇਣਾ, ਕਿਸ ਤਰੀਕੇ ਦੇ ਨਾਲ ਕੀ ਕੁਝ ਹੋ ਜਾਣਾ ਉੱਥੇ। ਇੱਦਾਂ ਦੀਆਂ ਗੱਲਾਂ ਆਮ ਲੋਕਾਂ ਦੇ ਵਿੱਚ ਪ੍ਰਚਲਿਤ ਹੈਗੀਆਂ ਨੇ।
ਖੈਰ ਹੁੰਦਾ ਕੁਛ ਨਹੀਂ, ਗੁਰੂ ਰਾਮਦਾਸ ਦਾ ਘਰ ਹੈ, ਛੇਵੇਂ ਪਾਤਸ਼ਾਹ ਜੀ ਦਾ ਦਰ ਹੈ, ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਦਾ ਤਖਤ ਹੈ। ਉੱਥੇ ਤਖਤ ਤੇ ਜਾ ਕੇ ਨਿਮਾਣਿਆਂ ਨੂੰ ਮਾਣ ਮਿਲਦਾ ਹੈ। ਪਰ ਜਿਹੜੇ ਸਾਡੇ ਪੰਥਕ ਆਗੂ ਹੈਗੇ ਨੇ, ਉਹਨਾਂ ਪੰਥਕ ਆਗੂਆਂ ਨੂੰ ਬੈਠ ਕੇ ਇਹ ਸਾਰੇ ਮਸਲੇ ਤੇ ਵਿਚਾਰ ਕਰ ਲੈਣੀ ਚਾਹੀਦੀ ਹੈ। ਇਹ ਗੱਲ ਜਦੋਂ ਮੀਡੀਆ ਦੇ ਵਿੱਚ ਆ ਜਾਂਦੀ ਹੈ, ਜਦੋਂ ਸਕਰੀਨ ਤੇ ਗੱਲਬਾਤ ਆ ਜਾਂਦੀ ਹੈ, ਤੇ ਇਹ ਗੱਲ ਸੰਗਤ ਜੀ ਫਿਰ ਸ਼ੋਭਾ ਨਹੀਂ ਦਿੰਦੀ, ਕਿਉਂਕਿ ਲੋਕਾਂ ਦੇ ਅੰਦਰ ਫਿਰ ਇਹ ਸਹਿਮ ਬਣ ਜਾਂਦਾ। ਲੋਕ ਸੋਚਦੇ ਆ ਵੀ ਸ਼ਾਇਦ ਸ਼੍ਰੀ ਅਕਾਲ ਤਖਤ ਸਾਹਿਬ ਤੇ ਲੋਕ ਘਰੋਂ ਜਾਂਦੇ ਹੀ ਇਸ ਵਾਸਤੇ ਆ, ਲੜਾਈ ਕਰਨ ਵਾਸਤੇ ਜਾਂਦੇ। ਕਈ ਵਾਰੀ ਐਸਜੀਪੀਸੀ ਨੇ ਉੱਥੇ ਪ੍ਰਬੰਧ, ਜਦੋਂ ਮਾਨ ਦਲ ਕਰੀਬ ਚਾਰ ਕੁ ਸਾਲ ਪਹਿਲਾਂ ਉੱਥੇ ਜਾਂਦਾ, ਵੱਡੇ ਤੌਰ ਤੇ ਇਕੱਠ ਕੀਤਾ ਗਿਆ, ਉੱਥੇ ਟਾਸਕ ਫੋਰਸ ਐਸਜੀਪੀਸੀ ਨੇ ਆਪਣਾ ਪ੍ਰਬੰਧ ਕੀਤਾ ਹੋਇਆ ਸੀ। ਜਿਸ ਵਕਤ ਦੀ ਮੈਂ ਗੱਲ ਕਰਦਾ, ਤਸਵੀਰਾਂ ਵਾਇਰਲ ਹੁੰਦੀਆਂ ਹੱਥੋਂ ਪਾਈ ਦੀਆਂ, ਤੇ ਅੱਜ ਦਾ ਸਮਾਂ ਹੁਣ ਕਰੀਬ ਦੋ ਤਿੰਨ ਸਾਲ ਹੋ ਗਏ, ਬਹੁਤ ਵਧੀਆ ਤਰੀਕੇ ਦੇ ਨਾਲ ਸੰਗਤ ਜਾਂਦੀ ਹੈ, ਸਿੱਖ ਜਾਂਦੇ ਨੇ, ਜਿਹੜੇ ਸ਼ਹੀਦਾਂ ਨੂੰ ਪਿਆਰ ਕਰਨ ਵਾਲੇ ਨੇ, ਸ਼ਹੀਦ ਪਰਿਵਾਰ ਜਾਂਦੇ ਆ ਤੇ ਉੱਥੇ ਜਾ ਕੇ ਨਤਮਸਤਕ ਹੁੰਦੇ ਆ, ਢਾਡੀ ਵਾਰਾਂ ਦੇ ਨਾਲ ਸਾਂਝ ਪਾਉਂਦੇ, ਗੁਰੂ ਰਾਮਦਾਸ ਦੇ ਚਰਨਾਂ 'ਚ ਅਰਦਾਸ ਕਰਦੇ ਆ ਤੇ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਤਖਤ ਸਾਹਿਬ ਦੇ ਸਾਹਮਣੇ ਦੋਨੇ ਹੱਥ ਜੋੜ ਕੇ ਨਮਸਕਾਰ ਕਰਦੇ ਆ ਤੇ ਉੱਥੇ ਬਲ ਲੈਣ ਵਾਸਤੇ ਅਰਦਾਸ ਕਰਦੇ ਆ। ਚਾਹੀਦਾ ਇਹ ਸੀ ਚਾਹੀਦਾ ਇਹ ਸੀ ਉਹਨਾਂ ਸ਼ਹੀਦਾਂ ਦਾ ਸਤਿਕਾਰ ਹੋਵੇ, ਜਿਨ੍ਹਾਂ ਸ਼ਹੀਦਾਂ ਦੇ ਸ਼ਹੀਦਾਂ ਨੇ ਕੌਮ ਵਾਸਤੇ ਆਪਣਾ ਦਿਨ ਰਾਤ ਇੱਕ ਕੀਤਾ, ਜਿਨ੍ਹਾਂ ਨੇ ਕੌਮ ਵਾਸਤੇ ਸੰਘਰਸ਼ ਕੀਤਾ, ਉਹਨਾਂ ਦੇ ਪਰਿਵਾਰਾਂ ਦਾ ਮਾਣ ਸਨਮਾਨ ਹੋਣਾ ਚਾਹੀਦਾ, ਉਹਨਾਂ ਸ਼ਹੀਦਾਂ ਨੂੰ ਸਿਜਦਾ ਕਰਨਾ ਚਾਹੀਦਾ, ਉਹਨਾਂ ਦੇ ਸ਼ਹੀਦਾਂ ਦੇ ਬੱਚਿਆਂ ਵਾਸਤੇ, ਉਹਨਾਂ ਦੇ ਭਵਿੱਖ ਵਾਸਤੇ ਅਜਿਹੀਆਂ ਵਿਚਾਰਾਂ ਜਿਹੜੀਆਂ ਨੇ ਸ੍ਰੀ ਅਕਾਲ ਤਖਤ ਸਾਹਿਬ ਤੇ ਛੇ ਜੂਨ ਤੇ ਅਜਿਹਾ ਕੁਝ ਹੋਣਾ ਚਾਹੀਦਾ। ਪਰ ਖੈਰ ਸਾਡੇ ਪੰਥਕ ਆਗੂ ਆਪਸ ਵਿੱਚ ਹੀ ਉਲਝਦੇ ਨਜ਼ਰ ਆਉਂਦੇ ਨੇ। ਹੁਣ ਜਦੋਂ ਬਾਬਾ ਹਰਨਾਮ ਸਿੰਘ ਖਾਲਸਾ ਦਮਦਮੀ ਟਕਸਾਲ ਦੇ ਮੁਖੀ ਨੇ, ਸੰਤ ਸਮਾਜ ਦੇ ਪ੍ਰਧਾਨ ਨੇ, ਉਹ ਕਹਿੰਦੇ ਵੀ ਅਸੀਂ ਕੁਲਦੀਪ ਸਿੰਘ ਗੜਗੱਜ ਦੀ ਵਿਰੋਧਤਾ ਕਰਾਂਗੇ ਜਿਹੜੇ ਹਨੇਰੇ ਦੇ ਵਿੱਚ ਜਥੇਦਾਰ ਚੁਣੇ ਗਏ ਨੇ। ਅਸੀਂ ਨਹੀਂ ਚਾਹੁੰਦੇ ਵੀ ਉਹ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸਿੱਖ ਕੌਮ ਦੇ ਨਾਮ ਤੇ ਸੰਦੇਸ਼ ਜਿਹੜਾ ਉਹ ਜਾਰੀ ਕਰਨ, ਕੋਈ ਸੰਦੇਸ਼ ਪੜ੍ਹਨ, ਕੋਈ ਹੁਕਮਨਾਮਾ ਪੜ੍ਹਨ, ਅਸੀਂ ਨਹੀਂ ਪੜ੍ਹਨ ਦਿਆਂਗੇ, ਅਸੀਂ ਵਿਰੋਧਤਾ ਕਰਾਂਗੇ। ਉਸ ਤੋਂ ਬਾਅਦ ਦੇ ਵਿੱਚ ਬਾਬਾ ਰਾਮ ਸਿੰਘ ਜੀ ਸੰਗਰਾਵਾਂ ਵਾਲੇ, ਉਹ ਵੀ ਟਕਸਾਲ ਦੇ ਮੁਖੀ ਨੇ, ਉਹਨਾਂ ਦਾ ਬਿਆਨ ਆ ਜਾਂਦਾ, ਕਹਿੰਦੇ ਨਹੀਂ ਇਸ ਤਰ੍ਹਾਂ ਚਾਹੀਦਾ, ਇਹ ਤਾਂ ਇੱਕ ਲੋਕਾਂ ਦਾ ਇਹ ਭਾਵਨਾ ਜੁੜੀ ਹੋਈ ਹੈ ਇਸ ਗੁਰੂ ਰਾਮਦਾਸ ਦੇ ਅਸਥਾਨ ਤੇ, ਸ਼੍ਰੀ ਅਕਾਲ ਤਖਤ ਸਾਹਿਬ ਤੇ। ਇੱਥੇ ਤਾਂ ਸਾਰਿਆਂ ਨੂੰ ਹੱਕ ਹੈ ਵੀ ਇਹ ਸ਼ਾਂਤੀ ਦਾ ਇੱਕ ਪ੍ਰਤੀਕ ਹੈ, ਇੱਥੇ ਆ ਕੇ ਜੇ ਸ਼ਾਂਤੀ ਨਹੀਂ ਰਹੇਗੀ ਤੇ ਫਿਰ ਸ਼ਾਂਤੀ ਅਸੀਂ ਭਾਲਾਂਗੇ ਕਿੱਥੋਂ ਆ ਕੇ? ਤੇ ਜਦੋਂ ਅਸੀਂ ਗੱਲਬਾਤ ਕਰਦੇ ਹਾਂ ਸਰਦਾਰ ਸਿਮਰਜੀਤ ਸਿੰਘ ਮਾਨ ਹੁਣਾਂ ਦੀ, ਸਿਮਰਜੀਤ ਸਿੰਘ ਮਾਨ ਹੁਣਾਂ ਨੇ ਵੀ ਬਕਾਇਦਾ ਕਿਹਾ, ਕਹਿੰਦੇ ਵੀ ਇਸ ਤਰ੍ਹਾਂ ਦਾ ਇਹ ਕੁਝ ਨਹੀਂ ਚਾਹੀਦਾ। ਹੁਣ ਐਸਜੀਪੀਸੀ ਦੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ, ਉਹਨਾਂ ਨੇ ਤੇ ਨਾਲ ਦੇ ਕੁਝ ਹੋਰ ਐਸਜੀਪੀਸੀ ਦੇ ਨੁਮਾਇੰਦੇ ਹੈਗੇ ਨੇ ਜਾਂ ਹੋਰ ਪੰਥਕ ਆਗੂ ਹੋਣਗੇ, ਉਹ ਸਪੈਸ਼ਲੀ ਜਾ ਕੇ ਕੱਲ੍ਹ ਦਾ ਦਿਨ ਜਿਹੜਾ ਹੈ ਉਹਨਾਂ ਨੇ ਨਿਯਤ ਕੀਤਾ ਵੀ ਬਾਬਾ ਹਰਨਾਮ ਸਿੰਘ ਖਾਲਸਾ ਮੁਖੀ ਦਮਦਮੀ ਟਕਸਾਲ ਨੂੰ ਜਾ ਕੇ ਮਿਲਾਂਗੇ। ਅਜਿਹਾ ਮਾਹੌਲ ਨਾ ਬਣੇ, ਅਜਿਹਾ ਸਿਸਟਮ ਨਾ ਬਣੇ ਵੀ ਜਿੱਥੇ ਸਿੱਖ ਕੌਮ ਵਾਸਤੇ ਨਿਰਾਸ਼ਤਾ ਵਾਲੀ ਗੱਲ ਹੋਵੇ, ਲੋਕ ਮੀਡੀਆ ਤੇ ਬੈਠ ਕੇ ਇੱਦਾਂ ਦੀਆਂ ਗੱਲਾਂ ਬਾਤਾਂ ਕਰਨ, ਇੱਦਾਂ ਦਾ ਪ੍ਰਚਾਰ ਕਰਨ ਵੀ ਆਪਸ ਦੇ ਵਿੱਚ ਹੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਵਿੱਚ ਸਿੰਘ ਲੜਦੇ ਨੇ, ਕਿਉਂਕਿ ਪਹਿਲਾਂ ਵੀ ਸਿੱਖ ਕੌਮ ਦੇ ਵਿਰੋਧੀ ਬਹੁਤ ਤਰ੍ਹਾਂ ਦੀਆਂ ਗੱਲਾਂ ਬਾਤਾਂ ਕਰਦੇ ਨੇ, ਬਹੁਤ ਤਰ੍ਹਾਂ ਦੇ ਸਵਾਲ ਚੁੱਕਣ ਦਾ ਯਤਨ ਕਰਦੇ ਆ। ਅੱਜ ਸਾਨੂੰ ਇਕੱਠਿਆਂ ਹੋ ਕੇ ਚੱਲਣ ਦੀ ਲੋੜ ਹੈ। ਅੱਜ ਪੰਥਕ ਮਸਲੇ ਬੜੇ ਸਾਡੇ ਉਲਝੇ ਹੋਏ ਨੇ। ਸਾਨੂੰ ਚਾਹੀਦਾ ਸੀ, ਸਾਡੇ ਆਗੂਆਂ ਨੂੰ ਚਾਹੀਦਾ ਸੀ ਵੀ ਸਾਰੇ ਇਕੱਠੇ ਹੋ ਕੇ ਪੰਥ ਦੀ ਗੱਲਬਾਤ ਕਰਨ, ਸਾਰੇ ਇਕੱਠੇ ਹੋ ਕੇ ਸਿੱਖ ਬੱਚਿਆਂ ਦੀ, ਸਿੱਖ ਜਨਰੇਸ਼ਨ। ਤੁਸੀਂ ਦੇਖੋ ਆਹ ਜਿਹੜਾ ਸਮਾਂ ਚੱਲ ਰਿਹਾ, ਜਿਹੜਾ ਦੌਰ ਚੱਲ ਰਿਹਾ, ਕਿੱਡੇ ਕਿੱਡੇ ਵੱਡੇ ਗਰੁੱਪ, ਕਿੱਡੇ ਕਿੱਡੇ ਵੱਡੀ ਗਿਣਤੀ ਦੇ ਵਿੱਚ ਲੋਕ ਆਪਣੇ ਧਰਮ ਤੋਂ ਬਾਗੀ ਹੋ ਕੇ ਦੂਜਿਆਂ ਧਰਮਾਂ ਦੇ ਵਿੱਚ ਉਹ ਸ਼ਪਥ ਗ੍ਰਹਿਣ ਲੈ ਰਹੇ ਨੇ, ਦੂਸਰੇ ਧਰਮਾਂ ਦੇ ਵਿੱਚ ਉਹ ਜਾ ਰਹੇ ਨੇ। ਬੇਸ਼ੱਕ ਇਹ ਅਸੀਂ ਕਹਿ ਦਿੰਦੇ ਹਾਂ ਵੀ ਉਹ ਦੇਖੋ ਜੀ ਲਾਲਚੀ ਹੁੰਦੇ ਨੇ, ਪਰ ਇੱਕ ਗੱਲ ਹੈਗੀ ਹੈ ਵੀ ਇਹ ਚਿੰਤਾ ਦਾ ਵਿਸ਼ਾ ਹੈਗਾ, ਭਾਵੇਂ ਲਾਲਚੀ ਹੋਣ ਭਾਵੇਂ ਨਾ ਹੋਣ, ਪਰ ਇਸ ਵਿਸ਼ੇ ਦੇ ਉੱਪਰ ਇਸ ਸੰਦਰਭ ਨੂੰ ਵਿਚਾਰਨਾ ਸਾਡੇ ਪੰਥਕ ਆਗੂਆਂ ਵਾਸਤੇ ਇਹ ਪਹਿਲ ਦੀ ਗੱਲ ਹੈ, ਉਹਨਾਂ ਨੂੰ ਵਿਚਾਰਨਾ ਚਾਹੀਦਾ, ਇਸ ਮਸਲੇ ਤੇ ਗੱਲਬਾਤ ਕਰਨੀ ਚਾਹੀਦੀ। ਜੇ ਪੰਥ ਦੇ ਆਗੂ ਹੋ ਤੁਸੀਂ ਅਖਵਾਉਂਦੇ ਹੋ, ਲੋਕ ਤੁਹਾਨੂੰ ਕਹਿੰਦੇ ਆ ਵੀ ਤੁਸੀਂ ਪੰਥ ਦੇ ਆਗੂ ਹੋ, ਪੰਥ ਦੇ ਤੁਸੀਂ ਪਹਿਰੇਦਾਰ ਹੈਗੇ ਹੋ, ਫਿਰ ਜੇ ਤੁਸੀਂ ਪਹਿਰੇਦਾਰ ਪੰਥ ਦੇ ਹੋ ਤੇ ਪਹਿਰੇਦਾਰੀ ਤੁਸੀਂ ਉਸ ਤਰੀਕੇ ਦੇ ਨਾਲ ਸਮਝੋ, ਫਿਰ ਆਪਣੀਆਂ ਨਿੱਜੀ ਜਿਹੜੀਆਂ ਰੰਜਿਸ਼ਾਂ ਹੈਗੀਆਂ, ਨਿੱਜੀ ਜਿਹੜੀਆਂ ਕੁਝ ਨਾ ਕੁਝ ਅੰਦਰ ਵਿਚਾਰ ਵਖਰੇਵੇਂ ਹੈਗੇ ਆ, ਉਹਨਾਂ ਨੂੰ ਛੱਡਣਾ ਚਾਹੀਦਾ। ਨਿੱਜੀ ਵਖਰੇਵਿਆਂ ਨੂੰ ਅਸੀਂ ਪੰਥਕ ਮਸਲੇ ਨਾਲ ਜੋੜ ਕੇ ਆਪਣੇ ਮਨ ਦੀ ਜਿਹੜੀ ਕੁੜੱਤਣ ਹੈਗੀ, ਭੜਾਸ ਹੈਗੀ, ਉਹ ਪੰਥ ਦੇ ਨਾਮ ਤੇ ਨਹੀਂ ਸਾਨੂੰ ਕੱਢਣੀ ਚਾਹੀਦੀ। ਠੀਕ ਹੈ, ਤੁਹਾਡੇ ਮਸਲੇ ਹੋਣਗੇ, ਨਜਿੱਠ ਲਓਗੇ, ਤੁਹਾਡੇ ਕੋਲ ਹੋਰ ਬਹੁਤ ਸਾਰੇ ਤਰੀਕੇ ਹੈਗੇ ਆ, ਪਰ ਅੱਜ ਦੀ ਜਿਹੜੀ ਘੜੀ ਹੈਗੀ, ਅੱਜ ਦਾ ਸਮਾਂ ਹੈ ਸੰਗਤ ਜੀ, ਅੱਜ ਸਾਨੂੰ ਸਿਰ ਜੋੜ ਕੇ ਚੱਲਣ ਵਾਲਾ ਸਮਾਂ ਹੈ। ਅੱਜ ਸਾਨੂੰ ਇਕੱਠਿਆਂ ਨੂੰ ਹੋ ਕੇ ਚੱਲਣ ਦਾ ਚੱਲਣ ਦੀ ਲੋੜ ਹੈਗੀ ਆ, ਕਿਉਂਕਿ ਜਿਹੜੇ ਵਾਰ ਹੋ ਰਹੇ ਨੇ ਕੌਮ ਦੇ ਉੱਪਰ ਹੋ ਰਹੇ ਨੇ, ਉਹ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਕੀ ਸਿਸਟਮ ਚੱਲ ਰਿਹਾ, ਸਰਕਾਰਾਂ ਦਾ ਕੀ ਸਿਸਟਮ ਚੱਲ ਰਿਹਾ। ਸਿੱਖ ਕੌਮ ਦੇ ਪਿੱਛੇ ਬਹੁਤ ਵਿਰੋਧੀਆਂ ਨੇ ਬੜੇ ਲੰਮੇ ਸਮੇਂ ਤੋਂ, ਜੇ ਆਪਾਂ ਜੂਨ ਉੱਨੀ ਸੌ ਚੁਰਾਸੀ ਦੀ ਗੱਲਬਾਤ ਕਰਦੇ ਹਾਂ, ਉਸ ਵਕਤ ਤੋਂ ਹੀ ਬਹੁਤੇ ਨਹੀਂ ਚਾਹੁੰਦੇ ਵੀ ਸਿੱਖ ਕੌਮ ਦੀ ਚੜ੍ਹਦੀ ਕਲਾ ਹੋਵੇ। ਖੈਰ ਗੁਰੂ ਕਿਰਪਾ ਕਰਦਾ, ਜਦੋਂ ਚੜ੍ਹਦੀ ਕਲਾ ਨੂੰ ਕੋਈ ਰੋਕ ਨਹੀਂ ਸਕਦਾ। ਗੁਰੂ ਦਾ ਇਹ ਘਰ ਹੈ, ਗੁਰੂ ਦਾ ਖੁਦ ਦਾ ਦਰਬਾਰ ਹੈ। ਇੱਥੇ ਤਾਂ ਤੁਹਾਨੂੰ ਪਤਾ ਵੀ ਜਿਹੜਾ ਇਹੋ ਜਿਹੀ ਮਾਨਸਿਕਤਾ ਰੱਖ ਕੇ, ਜਿਹੜਾ ਇਹੋ ਜਿਹੀ ਸੋਚ ਰੱਖ ਕੇ ਆਉਂਦਾ, ਉਹਨੂੰ ਵੀ ਮੂੰਹ ਦੀ ਖਾਣੀ ਪੈਂਦੀ ਹੈ। ਜਿਵੇਂ ਮੰਨੂ ਸਾਡੀ ਦਾਤਰੀ, ਅਸੀਂ ਅਸੀਂ ਮੰਨੂ ਦੇ ਸੋਏ, ਜਿਉਂ-ਜਿਉਂ ਮੰਨੂ ਵੱਢਦਾ ਸੀ ਦੂਣ ਸਵਾਏ ਹੋਏ। ਇਹ ਧਰਮੀ ਇੱਕ ਇਹੋ ਜਿਹਾ ਇੱਕ ਬੋਲ ਦੀ ਨਿਆਈਂ ਹੈ। ਜੇ ਆਪਾਂ ਬੋਲ ਨੂੰ ਜਿਵੇਂ ਕਹਿੰਦੇ ਆ ਨਾ ਪੰਜਾਬੀ ਦੇ ਵਿੱਚ ਥੱਲੇ ਮਾਰਦੇ ਆ ਤੇ ਓਨਾ ਹੀ ਜ਼ਿਆਦਾ ਬੁੜਕਦੀ ਹੈ। ਇਹ ਇੱਕ ਕੌਮ ਇਹੋ ਜਿਹੀ ਜੋਸ਼ੀਲੀ ਹੈ, ਇਹ ਇਹੋ ਜਿਹੀ ਇੱਕ ਕੌਮ ਹੈਗੀ ਆ, ਨਿਧੜਕ ਕੌਮ ਹੈਗੀ ਆ, ਜਿਹੜੀ ਕੌਮ ਨੂੰ ਕਦੀ ਵੀ ਦਬਾਇਆ ਨਹੀਂ ਜਾ ਸਕਦਾ। ਇਹ ਚੜ੍ਹਦੀ ਕਲਾ ਵਾਲੀ ਹੈਗੀ ਆ। ਪਰ ਜਿਹੜੇ ਸਾਡੇ ਪੰਥਕ ਆਗੂ ਨੇ, ਸਵਾਲ ਉਹਨਾਂ ਤੇ ਵਾਰ-ਵਾਰ ਖੜਾ ਹੋ ਜਾਂਦਾ ਵੀ ਪੰਥਕ ਸਾਡੇ ਆਗੂ ਜਿਹੜੇ ਨੇ ਉਹ ਕਿਸ ਤਰੀਕੇ ਦੇ ਨਾਲ ਆਪਣੀ ਬਖੂਬੀ ਜ਼ਿੰਮੇਵਾਰੀ ਨਿਭਾਉਂਦੇ ਨੇ। ਸਵਾਲ ਤਾਂ ਇੱਥੇ ਖੜਾ ਹੁੰਦਾ, ਲੋਕ ਇੱਥੇ ਖੜੇ ਹੋਏ ਨੇ। ਸਵਾਲ ਵਾਰ-ਵਾਰ ਜਦੋਂ ਕਿਤੇ ਬੱਚਿਆਂ ਦੀ ਪੜ੍ਹਾਈ ਦੀ ਚੱਲਦੀ ਹੈ, ਆਉਣ ਵਾਲੀ ਜਨਰੇਸ਼ਨ ਦੀ ਚੱਲਦੀ ਹੈ, ਐਸਜੀਪੀਸੀ ਤੇ ਵਾਰ-ਵਾਰ ਸਵਾਲ ਖੜੇ ਹੁੰਦੇ ਰਹੇ ਆ।
ਜਥੇਦਾਰਾਂ ਦੇ ਉੱਪਰ ਵਾਰ-ਵਾਰ ਸਵਾਲ ਖੜੇ ਹੁੰਦੇ ਰਹੇ। ਗਿਆਨੀ ਹਰਪ੍ਰੀਤ ਸਿੰਘ ਸੀ ਪਹਿਲਾਂ, ਉਸ ਤੋਂ ਪਹਿਲਾਂ ਕਈ ਜਥੇਦਾਰ ਆਏ, ਵਾਰ-ਵਾਰ ਸਵਾਲ ਖੜੇ ਹੁੰਦੇ ਰਹੇ। ਗਿਆਨੀ ਹਰਪ੍ਰੀਤ ਸਿੰਘ ਦੇ ਉੱਪਰ ਵੀ ਜਿਹੜੇ ਆ ਸਵਾਲ ਖੜੇ ਹੁੰਦੇ ਰਹੇ, ਗਿਆਨੀ ਕੁਲਦੀਪ ਸਿੰਘ ਦੇ ਉੱਪਰ ਵੀ ਇਸ ਵਕਤ ਸਵਾਲ ਖੜੇ ਹੋ ਰਹੇ ਨੇ। ਪਰ ਬਹੁਤਾਂਤ ਹੁਣ ਲੋਕਾਂ ਨੇ ਕਮੈਂਟ ਜਿਹੜੇ ਕੀਤੇ ਨੇ ਬਾਬਾ ਹਰਨਾਮ ਸਿੰਘ ਖਾਲਸਾ ਭਿੰਡਰਾਂ ਵਾਲੇ ਦੀ ਜਦੋਂ ਪ੍ਰੈਸ ਕਾਨਫਰੰਸ ਤੋਂ ਬਾਅਦ ਦੇ ਵਿੱਚ ਗਿਆਨੀ ਕੁਲਦੀਪ ਸਿੰਘ ਦੇ ਹੱਕ ਦੇ ਵਿੱਚ ਅਤੇ ਕੌਮ ਦੀ ਚੜ੍ਹਦੀ ਕਲਾ ਦੇ ਹੱਕ ਦੇ ਵਿੱਚ ਲੋਕਾਂ ਨੇ ਆਪੋ ਆਪਣੇ ਵਿਚਾਰ ਜ਼ਰੂਰ ਦਿੱਤੇ ਨੇ। ਦੇਖੋ, ਕੋਈ ਵੀ ਹੋਵੇ, ਜੇ ਅਸੀਂ ਇਹ ਕਹਿ ਦਈਏ ਵੀ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਜੀ ਚੜ੍ਹਦੀ ਕਲਾ ਵਾਲੇ ਨੇ, ਠੀਕ ਹੈ, ਸਾਰੇ ਸਤਿਕਾਰਯੋਗ ਨੇ ਸਾਡੇ, ਅਸੀਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦਾ ਇੱਕ ਤਖਤ ਹੈ, ਸ਼੍ਰੀ ਅਕਾਲ ਤਖਤ ਸਾਹਿਬ ਹੈ, ਜਿਹੜੇ ਉੱਥੋਂ ਦੇ ਜਥੇਦਾਰ ਨੇ ਉਹ ਸੰਗਤ ਜੀ ਮੈਂ ਤਾਂ ਇੱਕ ਗੁਰੂ ਤੇ ਛੱਡ ਦੇਣਾ ਹੁੰਨਾ। ਗਿਆਨੀ ਗੁਰਬਚਨ ਸਿੰਘ ਸੀ, ਗਿਆਨੀ ਗੁਰਬਚਨ ਸਿੰਘ ਨੂੰ ਅੱਜ ਦੇਖ ਲਓ, ਉਹਨਾਂ ਦੀ ਜਿਹੜੀ ਸਤਿਕਾਰ ਹੈਗੀ ਹੈ, ਇਮੇਜ ਉਹਨਾਂ ਦੀ ਇਸ ਵਕਤ ਕਿੱਥੇ ਕਰਕੇ ਖੜੀ ਹੈ। ਲੋਕ ਗਿਆਨੀ ਗੁਰਬਚਨ ਸਿੰਘ ਦੀ ਇਮੇਜ ਨੂੰ ਕਿੱਥੋਂ ਤੱਕ ਦੇਖਦੇ ਆ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਇੱਕ ਪ੍ਰਤੱਖ ਗੁਰੂ ਨੇ, ਆਪ ਹੀ ਉਹ ਨਿਆਂ ਕਰ ਦਿੰਦੇ ਨੇ। ਜਿਹੜੇ ਇਸ ਅਕਾਲ ਤਖਤ ਸਾਹਿਬ ਤੇ ਬਹਿ ਕੇ ਮਨਮਰਜ਼ੀਆਂ ਕਰਨਗੇ ਤੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਉਹਨਾਂ ਨੂੰ ਉਸੇ ਤਰੀਕੇ ਦਾ ਫਲ ਉਸ ਵਕਤ ਹੀ ਦਿੰਦੇ ਜਾਣਗੇ। ਕੋਈ ਬਹੁਤਾ ਸਮਾਂ ਤਾਂ ਨਹੀਂ ਨਾ ਹੋਇਆ। ਅਸੀਂ ਰਾਮ ਰਹੀਮ ਸਰਸੇ ਵਾਲੇ ਸਾਧ ਦੀ ਗੱਲਬਾਤ ਕਰਦੇ ਹਾਂ ਵੀ ਉਹਨਾਂ ਨੂੰ ਚਿੱਠੀ ਦਿੱਤੀ, ਉਹਨੂੰ ਮਾਫੀਨਾਮਾ ਦਿੱਤਾ, ਸਾਰਾ ਕੁਝ ਦਿੱਤਾ, ਇਸ਼ਤਿਹਾਰਬਾਜ਼ੀਆਂ ਹੋ ਗਈਆਂ। ਗਿਆਨੀ ਗੁਰਬਚਨ ਸਿੰਘ ਅੱਜ ਫਿਰ ਕਿੱਥੇ ਆ? ਅੱਜ ਉਹਨਾਂ ਦੀ ਸੋਚ ਕਿੱਥੇ ਕਰਕੇ ਖੜੀ ਆ? ਅੱਜ ਕੌਮ ਦੇ ਵਿੱਚ ਆਉਣ, ਕੀ ਕੌਮ ਦੇ ਵਿੱਚ ਉਦਾਂ ਸਤਿਕਾਰੇ ਜਾਣਗੇ? ਨਹੀਂ ਸਤਿਕਾਰੇ ਜਾਣਗੇ। ਗਿਆਨੀ ਹਰ ਹਰਪ੍ਰੀਤ ਸਿੰਘ ਆਏ, ਇਹ ਵੀ ਕਹਿੰਦੇ ਰਿਹਾ ਜਦੋਂ ਲੋਕ ਕਹਿੰਦੇ ਵੀ ਲਿਫਾਫਿਆਂ ਦੇ ਵਿੱਚੋਂ ਨਿਕਲੇ, ਇਸ ਤਰੀਕੇ ਨਾਲ ਨਿਕਲੇ। ਜਦੋਂ ਦੋ ਦਸੰਬਰ ਤੇ ਫੈਸਲਾ ਹੋ ਜਾਂਦਾ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੂੰ, ਸਮੁੱਚੀ ਲੀਡਰਸ਼ਿਪ ਨੂੰ ਉੱਥੇ ਤਨਖਾਹੀਆ ਕਰਾਰ ਜਿਹੜਾ ਦਿੱਤਾ ਜਾਂਦਾ, ਸੇਵਾਵਾਂ ਲਾਈਆਂ ਜਾਂਦੀਆਂ ਨੇ, ਗਲਾਂ ਵਿੱਚ ਪੱਟੀਆਂ ਪਾਈਆਂ ਜਾਂਦੀਆਂ ਨੇ ਤੇ ਬਾਅਦ ਦੇ ਵਿੱਚ ਉਹਨਾਂ ਨੂੰ ਪ੍ਰਧਾਨਗੀ ਤੋਂ ਅਸਤੀਫਾ ਦੇਣ ਦੀ ਗੱਲਬਾਤ ਚੱਲਦੀ ਹੈ, ਹੋਰ ਸੇਵਾਵਾਂ ਲਾਈਆਂ ਜਾਂਦੀਆਂ ਨੇ। ਲੋਕ ਕਹਿੰਦੇ ਵਾਹ ਵਾਹ ਜੀ ਗਿਆਨੀ ਹਰਪ੍ਰੀਤ ਸਿੰਘ ਜੀ ਬਹੁਤ ਮਸਲੇ ਤੁਸੀਂ ਹੱਲ ਕਰ ਦਿੱਤੇ। ਪਹਿਲਾਂ ਉਹੀ ਹਰਪ੍ਰੀਤ ਸਿੰਘ ਲੋਕ ਕਹਿੰਦੇ ਸੀ ਲਿਫਾਫੇ ਤੋਂ ਵਿੱਚੋਂ ਨਿਕਲਦਾ, ਲਿਫਾਫੇ ਦੇ ਵਿੱਚੋਂ ਨਿਕਲਿਆ ਹੋਇਆ ਬਾਦਲਾਂ ਦਾ ਜਥੇਦਾਰ ਹੈ, ਇਸ ਤਰੀਕੇ ਦਾ। ਜਦੋਂ ਬਾਦਲਾਂ ਨੂੰ ਉਸ ਵਕਤ ਅਕਾਲ ਤਖਤ ਸਾਹਿਬ ਵੱਲੋਂ ਸਜ਼ਾ ਅਜਿਹੀ ਸੁਣਾਈ ਗਈ, ਮੈਂ ਪਹਿਲਾਂ ਕਹਿ ਦਿੱਤਾ ਗੁਰੂ ਹਰਗੋਬਿੰਦ ਸਾਹਿਬ ਦਾ ਇਹ ਤਖਤ ਹੈ, ਇਹ ਗੁਰੂ ਹਰਗੋਬਿੰਦ ਸਾਹਿਬ ਆਪ ਹੀ ਨਿਆਂ ਕਰਵਾਉਂਦੇ। ਬੇਸ਼ੱਕ ਉਹਨਾਂ ਨੇ ਲਾਇਆ ਸੀ, ਬੇਸ਼ੱਕ ਹੁਣ ਗੜਗੱਜ ਸਾਹਿਬ ਉਹਨਾਂ ਨੇ ਲਾਏ ਨੇ, ਪਰ ਪਹਿਰੇਦਾਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਆਪ ਹੀ ਕਰਵਾ ਲੈਣੀ ਹੁੰਦੀ ਹੈ, ਆਪ ਹੀ ਕਰਵਾ ਲੈਣੀ ਹੁੰਦੀ ਹੈ ਪਹਿਰੇਦਾਰੀ ਆਪ ਹੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਕਰਵਾ ਲੈਣੀ। ਇਹ ਜਿਹੜਾ ਫੈਸਲਾ ਸੀ ਦੋ ਦਸੰਬਰ ਵਾਲਾ, ਗਿਆਨੀ ਹਰਪ੍ਰੀਤ ਸਿੰਘ ਹੁਣਾਂ ਤੋਂ, ਗਿਆਨੀ ਰਘਬੀਰ ਸਿੰਘ ਹੁਣਾਂ ਤੋਂ, ਹੋਰ ਤਖਤ ਸਾਹਿਬ ਦੇ ਜਥੇਦਾਰਾਂ ਤੋਂ ਛੇਵੇਂ ਪਾਤਸ਼ਾਹ ਨੇ ਆਪ ਹੀ ਇਹ ਉਹਨਾਂ ਦੇ ਹਿਰਦੇ ਦੇ ਅੰਦਰ ਮਹਾਰਾਜ ਆਪ ਵਸੇ ਤੇ ਇਹ ਫੈਸਲੇ ਉਹਨਾਂ ਤੋਂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਕਰਵਾਏ ਆ।
ਤੇ ਇਸ ਵਕਤ ਹੁਣ ਗਿਆਨੀ ਗੜਗੱਜ ਸਾਹਿਬ ਨੇ, ਜਥੇਦਾਰ ਨੇ, ਜੇ ਉਹ ਕਰਨਗੇ, ਇਹ ਕਰ ਕਰੇ ਸੋ ਇਹ ਕਰ ਪਾਏ, ਬਾਣੀ 'ਚ ਵੀ ਲਿਖਿਆ, ਜੇ ਗਲਤ ਕਰਨਗੇ ਗਲਤ ਦਾ ਫਿਰ ਉਹਨਾਂ ਨੂੰ ਖਮਿਆਜਾ ਆਪ ਭੁਗਤਣਾ ਪਏਗਾ। ਖੈਰ, ਅੱਜ ਦੀ ਡੇਟ ਦੇ ਅੰਦਰ ਬਹੁਤਾਂਤ ਲੋਕਾਂ ਦੇ ਵਿੱਚ ਜਾ ਕੇ ਜਦੋਂ ਗੱਲਬਾਤ ਕਰਨ ਦਾ ਯਤਨ ਕਰੀਦਾ, ਲੋਕਾਂ ਨੂੰ ਮਿਲੀਦਾ ਤੇ ਲੋਕ ਕਹਿੰਦੇ ਆ ਗਿਆਨੀ ਕੁਲਦੀਪ ਸਿੰਘ ਜੀ ਹੁਣੀ ਅੱਜ ਨੌਜਵਾਨਾਂ ਨੂੰ ਹਿੱਕ ਦੇ ਨਾਲ ਲਾ ਰਹੇ ਨੇ, ਬੱਚਿਆਂ ਨੂੰ ਜੋੜਨ ਦਾ ਯਤਨ ਕਰ ਰਹੇ ਨੇ, ਬਹੁਤ ਵਧੀਆ ਇੱਕ ਉਹਨਾਂ ਨੇ ਕਾਰਜ ਕੀਤਾ, ਇੱਕ ਪ੍ਰਚਾਰ ਦੀ ਲਹਿਰ ਉਹਨਾਂ ਨੇ ਛੇੜੀ ਹੋਈ ਹੈ। ਅੱਜ ਸਾਨੂੰ ਸਾਰਿਆਂ ਨੂੰ ਉਸ ਪ੍ਰਚਾਰ ਦਾ ਸਮਰਥਨ ਕਰਨਾ ਚਾਹੀਦਾ, ਲਹਿਰ ਦਾ ਸਮਰਥਨ ਕਰਨਾ ਚਾਹੀਦਾ। ਪਰ ਛੇ ਜੂਨ ਦਾ ਦਿਨ ਜਿਹੜਾ ਉਹ ਇਸ ਵਕਤ ਫੇਰ ਚਰਚਾ ਦੇ ਵਿੱਚ, ਬੇਸ਼ੱਕ ਅੱਜ ਇੱਕ ਦੋ ਇੱਕ ਤਰੀਕ ਹੈ, ਅੱਜ ਇੱਕ ਜੂਨ ਹੈ, ਆਪਾਂ Live ਹੋਏ ਹਾਂ ਤੇ ਹਜੇ ਪੰਜ ਦਿਨ ਬਾਕੀ ਹੈਗੇ ਨੇ। ਲੋਕਾਂ ਦਾ ਧਿਆਨ ਸ਼੍ਰੀ ਅਕਾਲ ਤਖਤ ਸਾਹਿਬ ਵੱਲ ਰਹਿਣਾ। ਕੁਝ ਮੀਡੀਆ ਸਾਡੇ ਨੇ ਇੱਦਾਂ ਦੀਆਂ ਗੱਲਾਂ ਬਾਤਾਂ ਕਰੀ ਜਾਣੀਆਂ, ਦੇਖੋ ਜੀ ਹੁਣ ਹਰਨਾਮ ਸਿੰਘ ਧੂਮਾ ਹੁਣਾਂ ਨੇ ਆਹ ਬਿਆਨ ਦੇ ਦਿੱਤਾ, ਦੇਖੋ ਜੀ ਹੁਣ ਐਸ ਜੀ ਪੀ ਸੀ ਨੇ ਆਹ ਕੁਝ ਕਰ ਦਿੱਤਾ। ਅਜਿਹੀਆਂ ਗੱਲਾਂ ਬਾਤਾਂ, ਕੁਝ ਕੁ ਗੱਲਾਂ ਬਾਤਾਂ ਸਹੀ ਹੁੰਦੀਆਂ, ਪਰ ਕੁਝ ਮਸਾਲਾ ਲਾ ਕੇ ਇੱਦਾਂ ਦਾ ਕੀਤਾ ਜਾਂਦਾ, ਲੋਕਾਂ ਦੇ ਅੰਦਰ ਸਹਿਮ ਇੱਦਾਂ ਦਾ ਜਿਹੜਾ ਉਹ ਪੈਦਾ ਹੋ ਜਾਂਦਾ, ਸਹਿਮ ਆ ਜਾਂਦਾ। ਸੋ ਸਹਿਮ ਕਿਸੇ ਨੇ ਨਹੀਂ ਕਰਨਾ ਸੰਗਤ ਜੀ। ਤੁਸੀਂ ਆਪਣੇ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨਾਂ ਦੇ ਅੰਦਰ ਧਿਆਨ ਧਰਨਾ ਤੇ ਉਹਨਾਂ ਸ਼ਹੀਦਾਂ ਨੂੰ ਯਾਦ ਕਰਨਾ। ਠੀਕ ਹੈ, ਜਾਓਗੇ ਉੱਥੇ ਮੁਬਾਰਕ ਹੈ, ਨਮਸਕਾਰ ਕਰੋ ਗੁਰੂ ਰਾਮਦਾਸ ਮਹਾਰਾਜ ਜੀ ਦੇ ਘਰ ਦੇ ਵਿੱਚ। ਜੇ ਸਾਡੇ ਤੋਂ ਨਹੀਂ ਵੀ ਜਾਇਆ ਜਾਂਦਾ, ਮੈਂ ਬੇਨਤੀ ਕਰਦਾ ਵਾਂ, ਹਰ ਵਾਰ ਸਾਨੂੰ ਅਕਾਲ ਤਖਤ ਸਾਹਿਬ ਵੱਲੋਂ, ਹਰ ਵਾਰ ਗੁਰੂ ਰਾਮਦਾਸ ਦੇ ਘਰ ਵੱਲੋਂ ਇਹੀ ਹੁਕਮ ਹੁੰਦਾ ਵੀ ਘਰਾਂ ਦੇ ਵਿੱਚ ਰਹਿ ਕੇ ਉਹਨਾਂ ਸ਼ਹੀਦਾਂ ਨੂੰ ਚੇਤੇ ਕੀਤਾ ਜਾਵੇ, ਅਰਦਾਸ ਕੀਤੀ ਜਾਏ। ਆਪਾਂ ਘਰਾਂ ਦੇ ਵਿੱਚ ਮੂਲ ਮੰਤਰ, ਗੁਰ ਮੰਤਰ, ਜਪਜੀ ਸਾਹਿਬ, ਸੁਖਮਨੀ ਸਾਹਿਬ ਦੇ ਪਾਠ ਕਰਕੇ ਜਿੰਨਾ ਕੋਈ ਕਰ ਸਕਦਾ ਤੇ ਆਪਾਂ ਉਹਨਾਂ ਸ਼ਹੀਦਾਂ ਨੂੰ ਯਾਦ ਕਰੀਏ, ਜਿਨ੍ਹਾਂ ਸ਼ਹੀਦਾਂ ਨੇ ਸਾਡੇ ਵਾਸਤੇ ਆਪੇ ਕੁਰਬਾਨ ਕੀਤੇ ਆ, ਜਿਨ੍ਹਾਂ ਸ਼ਹੀਦਾਂ ਨੇ ਸਾਡੇ ਵਾਸਤੇ ਕੁਰਬਾਨੀਆਂ ਕੀਤੀਆਂ। ਖੈਰ, ਮੈਂ ਬਹੁਤ ਪਰਿਵਾਰਾਂ ਦੀਆਂ ਇੰਟਰਵਿਊਜ਼ ਕੀਤੀਆਂ, ਸ਼ਹੀਦ ਪਰਿਵਾਰਾਂ ਦੀਆਂ। ਇੱਕ ਮੈਂ ਜਦੋਂ ਵੀ ਸ਼ਹੀਦ ਪਰਿਵਾਰ ਦੀ ਗੱਲਬਾਤ ਕਰਦਾ ਤੇ ਸ਼ਹੀਦ ਭਾਈ ਕਾਰਜ ਸਿੰਘ ਜੀ ਪੀਰ ਮੁਹੰਮਦ ਹੋਏ ਆ, ਮੈਂ ਉਹਨਾਂ ਦੀ ਮਾਤਾ ਦੇ ਨਾਲ ਗੱਲਬਾਤ ਕੀਤੀ। ਤੁਸੀਂ ਬਹੁਤਿਆਂ ਨੇ ਵੀਡੀਓ ਦੇਖੀ ਹੋਏਗੀ, ਉਹ ਕਈ ਮਿਲੀਅਨ ਦੇ ਵਿੱਚ ਗਈ। ਉਹਨਾਂ ਦੀ ਮਾਤਾ ਨੇ ਆਪਣੇ ਪੁੱਤ ਦੇ ਕੇਸ ਵੀ ਮੇਰੇ ਸਾਹਮਣੇ ਰੱਖ ਦਿੱਤੇ, ਦਸਤਾਰ ਵੀ ਉਹਨਾਂ ਨੇ ਮੇਰੇ ਸਾਹਮਣੇ ਰੱਖ ਦਿੱਤੀ, ਦੋਨੇ ਭਰਾਵਾਂ ਦੀ ਗਾਥਾ ਦੱਸ ਦਿੱਤੀ, ਪਤੀ ਦੀ ਦੱਸ ਦਿੱਤੀ, ਦੋਨੇ ਭਰਾ ਪਿਓ ਸ਼ਹੀਦ। ਮਾਂ ਕਹਿੰਦੀ ਵੀ ਜਦੋਂ ਅਸੀਂ ਨੰਗਲ ਤੋਂ ਉਹਨਾਂ ਦੇ ਰਾਖ ਲੈ ਕੇ ਆਏ, ਮੇਰੇ ਪੁੱਤ ਦੀ ਮੈਨੂੰ ਦੇਹ ਨਹੀਂ ਮਿਲੀ ਵੀ ਮੈਂ ਸੰਸਕਾਰ ਕਰ ਲਵਾਂ ਆਪਣੇ ਪੁੱਤ ਦਾ, ਧੜ ਨਹੀਂ ਮੈਨੂੰ ਮਿਲਿਆ, ਸਰੀਰ ਨਹੀਂ ਮਿਲਿਆ, ਪਰ ਪੁਲਿਸ ਨੇ ਸੰਸਕਾਰ ਕਰ ਦਿੱਤਾ। ਤੇ ਜਦੋਂ ਅਸੀਂ ਗਏ ਤੇ ਸਾਨੂੰ ਕਹਿੰਦੇ ਵੀ ਉਹ ਤੁਹਾਡੇ ਬੱਚਿਆਂ ਦਾ ਅਸੀਂ ਸੰਸਕਾਰ ਕਰ ਦਿੱਤਾ ਔਰ ਰਾਖ ਪਈ ਲੈ ਕੇ ਜਾਣੀ ਤੇ ਲੈ ਜਾਓ, ਨਹੀਂ ਤੇ ਇਹਨਾਂ ਨੂੰ ਪਈ ਰਹਿਣ ਦਿਓ, ਹਵਾ ਦੇ ਨਾਲ ਉੱਡ ਜਾਏਗੀ। ਤੇ ਜਦੋਂ ਉਹ ਮਾਂ ਦੱਸਦੀ, ਕਹਿੰਦੀ ਮੈਂ ਆਪਣੇ ਪੁੱਤ ਦੀ ਜਦੋਂ ਛੇਤੀ ਛੇਤੀ ਰਾਖ ਸੀ ਜਿਵੇਂ ਸੀ, ਕਹਿੰਦੇ ਪਾਈ ਪਰਨੇ ਸਾਫੇ ਦੇ ਵਿੱਚ ਵਲੇਟ ਕੇ ਆਪਣੇ ਘਰ ਦੇ ਵਿੱਚ ਲੈ ਕੇ ਆਈ। ਘਰ ਦੇ ਵਿੱਚ ਕਹਿੰਦੀ ਜਦੋਂ ਮੈਂ ਰੋਂਦਿਆਂ ਕੁਰਲਾਉਂਦਿਆਂ ਸਾਫੇ ਨੂੰ ਖੋਲ੍ਹ ਕੇ ਦੇਖਿਆ, ਮੇਰੇ ਪੁੱਤ ਦੀ ਰਾਖ ਨੂੰ ਜਦੋਂ ਮੈਂ ਚੁੰਮਿਆ, ਹੱਥਾਂ ਦੇ ਨਾਲ ਚੁੱਕਿਆ ਨਾ, ਤੇ ਕਹਿੰਦੀ ਵੀ ਮੇਰੇ ਹੱਥਾਂ ਦੇ ਵਿੱਚ ਕੁਝ ਅਜਿਹੀ ਚੀਜ਼ ਲੱਗੀ। ਉਹ ਆਪਣੀ ਇੰਟਰਵਿਊ ਦੇ ਵਿੱਚ ਦੱਸਦੀ ਹੈ, ਕਹਿੰਦੀ ਪੁੱਤ ਵਿੱਚੋਂ ਕਹਿੰਦੀ ਚਾਰ ਪੰਜ ਟੋਪੀ ਵਾਲੇ ਕਿੱਲ ਨਿਕਲੇ ਆ, ਟੋਪੀ ਵਾਲੇ ਕਿੱਲ।
ਹੈਰਾਨ ਹੋ ਜਾਓਗੇ, ਮਾਂ ਦੀਆਂ ਅੱਖਾਂ ਦੇ ਵਿੱਚੋਂ ਧਾਹਾਂ ਨਿਕਲ ਗਈਆਂ। ਕਹਿੰਦੀ, ਪੁੱਤ ਹੁਣ ਰਾਖ ਦੇ ਵਿੱਚੋਂ ਟੋਪੀ ਵਾਲੇ ਕਿੱਲ ਨਿਕਲਣ ਦਾ ਮਤਲਬ ਤੁਸੀਂ ਕੀ ਸਮਝਦੇ ਹੋ? ਪਤਾ ਨਹੀਂ ਹੁਣ ਮੇਰੇ ਪੁੱਤ ਦੀ ਪੁਰਪੜੀ ਦੇ ਵਿੱਚ ਕਿਤੇ ਟੋਪੀ ਵਾਲਾ ਕਿੱਲ ਠੋਕਿਆ ਹੋਏਗਾ, ਹੋ ਸਕਦਾ ਵੀ ਮੇਰੇ ਪੁੱਤ ਦੀਆਂ ਹੱਥਾਂ ਦੀਆਂ ਤਲੀਆਂ ਦੇ ਵਿੱਚ ਟੋਪੀ ਵਾਲੇ ਕਿੱਲ ਠੋਕੇ ਹੋਣਗੇ, ਹੋ ਸਕਦਾ ਵੀ ਮੇਰੇ ਪੁੱਤ ਨੂੰ ਤਸੀਹੇ ਦੇਣ ਵਾਸਤੇ ਉਹਦੀ ਹਿੱਕ ਦੇ ਵਿੱਚ ਟੋਪੀ ਵਾਲੇ ਕਿੱਲ ਠੋਕੇ ਹੋਣਗੇ। ਪਤਾ ਨਹੀਂ ਪੁੱਤ ਕਿੰਨੇ ਕਿੱਲ ਕੱਢੇ ਹੋਣਗੇ, ਕੀ ਪਤਾ ਕਿੱਥੇ ਇਹਨਾਂ ਨੇ ਹੋਰ ਤਸੀਹੇ ਕਿੰਨੇ ਦਿੱਤੇ ਹੋਣਗੇ ਲਿਜਾ ਲਿਜਾ ਕੇ। ਪਰ ਪੁੱਤ ਆਹ ਤਾਂ ਮੈਂ ਗਵਾਹ ਹਾਂ ਨਾ, ਜਿਹੜੀ ਰਾਖ ਦੇ ਵਿੱਚੋਂ ਮੇਰੇ ਪੁੱਤ ਦੀ ਦੇ ਆਹ ਟੋਪੀ ਵਾਲੇ ਕਿੱਲ ਨਿਕਲੇ। ਇਹ ਉਹਨਾਂ ਸ਼ਹੀਦਾਂ ਨੂੰ ਯਾਦ ਕਰਨਾ ਸੀ ਛੇ ਤਰੀਕ ਨੂੰ। ਉਹਨਾਂ ਨੇ ਇੱਕ ਸੰਘਰਸ਼ ਵਿੱਢਿਆ ਸੀ, ਉਹਨਾਂ ਨੇ ਇੱਕ ਲਹਿਰ ਚਲਾਈ ਸੀ ਇੱਦਾਂ ਦੀ ਵੀ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਜੋ ਕੁਝ ਹੋਇਆ ਗਲਤ ਹੋਇਆ, ਸ਼੍ਰੀ ਅਕਾਲ ਤਖਤ ਸਾਹਿਬ ਤੇ ਕੋਈ ਚੜ੍ਹ ਕੇ ਆਇਆ ਤੇ ਉਹਨੂੰ ਮੂੰਹ ਦੀ ਖਾਣੀ ਪਈ ਹੈ। ਖੈਰ, ਨਵੰਬਰ ਉੱਨੀ ਸੌ ਚੁਰਾਸੀ ਦੇ ਵਿੱਚ ਸ਼ਹੀਦ ਭਾਈ ਸਤਵੰਤ ਸਿੰਘ, ਭਾਈ ਬੇਅੰਤ ਸਿੰਘ, ਭਾਈ ਕੇਹਰ ਸਿੰਘ ਹੁਣਾਂ ਨੇ, ਤੁਹਾਨੂੰ ਸਾਰਿਆਂ ਨੂੰ ਪਤਾ ਹੈ ਵੀ ਉਹਨਾਂ ਨੇ ਹੋਏ ਸ਼੍ਰੀ ਅਕਾਲ ਤਖਤ ਸਾਹਿਬ ਦੇ ਹਮਲੇ ਦੇ ਉੱਪਰ ਜਿਹੜਾ ਬਦਲਾ ਵੀ ਲਿਆ, ਡਿੱਗੀ ਹੋਈ ਪੱਗ ਮੁੜ ਸਿੱਖਾਂ ਦੇ ਸਿਰਾਂ ਦੇ ਉੱਪਰ ਧਰ ਦਿੱਤੀ। ਪਰ ਸਿੱਖੋ, ਐਡੀਆਂ ਵੱਡੀਆਂ ਤੁਹਾਡੀਆਂ ਕੁਰਬਾਨੀਆਂ, ਐਡੇ ਵੱਡੇ ਤੁਹਾਡੇ ਇਤਿਹਾਸ, ਐਡੇ ਵੱਡੇ ਤੁਹਾਡੇ ਜਰਨੈਲ, ਐਡੇ ਵੱਡੇ ਤੁਹਾਡੇ ਸ਼ਹੀਦ, ਤੇ ਅੱਜ ਤੁਸੀਂ ਨਿੱਕੀਆਂ ਨਿੱਕੀਆਂ ਗੱਲਾਂ ਦੇ ਪਿੱਛੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਆ ਕੇ ਇੱਕ ਦੂਜੇ ਦੀਆਂ ਦਸਤਾਰਾਂ ਨੂੰ ਹੱਥ ਪਾਉਣ ਦੀ ਗੱਲਬਾਤ ਚੱਲ ਚੱਲੇਗੀ। ਅੱਜ ਤੁਸੀਂ ਇੱਕ ਦੂਜੇ ਦੇ ਉੱਪਰ ਕਿਰਪਾਨਾਂ ਦੀ ਗੱਲਬਾਤ ਕਰੋਗੇ, ਅੱਜ ਹੁਕਮਨਾਮਿਆਂ ਦੇ ਉੱਪਰ ਸਾਡੀ ਲੜਾਈ ਹੋਏਗੀ। ਖੈਰ, ਸਾਨੂੰ ਇਹ ਲੜਾਈਆਂ ਦੂਰ ਕਰਨੀਆਂ ਪੈਣਗੀਆਂ। ਅੱਜ ਸਾਨੂੰ ਸਿੱਖਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਤੁਰਨਾ ਪਏਗਾ, ਸਾਡੀ ਸੋਚ ਵੱਡੀ ਹੋਣੀ ਪਏਗੀ। ਦੇਖੋ, ਜਿਹੜਾ ਬੰਦਾ ਸਾਡੇ ਕੌਮ ਦਾ ਆਗੂ ਹੁੰਦਾ, ਉਹ ਕਹਿੰਦਾ ਕੋਈ ਗੱਲ ਨਹੀਂ, ਮੈਨੂੰ ਆਪਣੇ ਰੁਤਬੇ ਨਾਲ ਕੋਈ ਨਹੀਂ, ਮੈਨੂੰ ਕੋਈ ਨਹੀਂ, ਮੈਂ ਨੀਵਾਂ ਹੋ ਕੇ ਚੱਲਣ ਨੂੰ ਤਿਆਰ ਹਾਂ, ਕੌਮ ਦਾ ਭਲਾ ਹੋਣਾ ਚਾਹੀਦਾ। ਇਸ ਵਕਤ ਕੀ ਕਹਿੰਦੇ ਵੀ ਮੈਂ ਉੱਚਾ ਹੋਣਾ ਚਾਹੀਦਾ, ਕੌਮ ਦਾ ਕੋਈ ਗੱਲ ਨਹੀਂ, ਕੌਮ ਦੀ ਕੋਈ ਪਰਵਾਹ ਨਹੀਂ ਕਿਸੇ ਨੂੰ, ਕੌਮ ਜਾਵੇ ਜਿਸ ਪਾਸੇ ਨੂੰ ਜਾਂਦੀ ਹੈ, ਮੇਰਾ ਰੁਤਬਾ ਵੱਡਾ ਹੋਣਾ ਚਾਹੀਦਾ। ਸਰਦਾਰ ਕਪੂਰ ਸਿੰਘ ਹੁਣਾਂ ਦਾ ਇਤਿਹਾਸ ਪੜ੍ਹਦੇ ਹਾਂ। ਸਰਦਾਰ ਕਪੂਰ ਸਿੰਘ ਜੀ ਹੁਣੀ ਜਿਹੜੇ ਇੱਕ ਗੁਰੂ ਘਰ ਦੇ ਸੇਵਾਦਾਰ, ਦਸਵੇਂ ਪਾਤਸ਼ਾਹ ਜੀ ਦੇ ਦਰ ਘਰ ਦੇ ਕੁੱਕਰ, ਘੋੜਿਆਂ ਦੀ ਸੇਵਾ ਕਰਨ ਵਾਲੇ ਉਹ ਮਹਾਨ ਜਰਨੈਲ, ਮਹਾਨ ਯੋਧੇ, ਉਹਨਾਂ ਦੇ ਮਨਾਂ ਦੇ ਅੰਦਰ ਇਹੋ ਜਿਹਾ ਹੈ ਸੀ ਵੀ ਸਾਨੂੰ ਕਿਤੇ ਨਾ ਕਿਤੇ ਇਹੋ ਜਿਹਾ ਸਤਿਕਾਰ ਮਿਲ ਜਾਏ, ਸਾਨੂੰ ਵੱਡਾ ਮਾਣ ਮਿਲ ਜਾਏ। ਉਹਨਾਂ ਨੂੰ ਤਾਂ ਬਾਦਸ਼ਾਹੀਆਂ ਪ੍ਰਧਾਨਗੀਆਂ ਮਿਲਦੀਆਂ ਸੀ। ਕਹਿੰਦੇ ਨਾ ਨਾ ਬਈ ਮੈਨੂੰ ਨਹੀਂ ਲੋੜ, ਮੈਨੂੰ ਤਾਂ ਐਡੀ ਵੱਡੀ ਪ੍ਰਧਾਨਗੀ, ਐਡੀ ਵੱਡੀ ਸੇਵਾ ਮਿਲੀ ਹੈ ਤੇ ਸੇਵਾ ਤੋਂ ਵੱਡੀ ਕੋਈ ਪ੍ਰਧਾਨਗੀ ਹੋ ਸਕਦੀ ਹੈ? ਉਹ ਉਹਨਾਂ ਦਾ ਨਜ਼ਰੀਆ ਇਹ ਸੀ, ਜਿਹਦੇ ਕੋਲ ਸੇਵਾ ਹੈ ਉਹਦੇ ਕੋਲ ਸਭ ਤੋਂ ਵੱਡੀ ਪ੍ਰਧਾਨਗੀ ਹੈ। ਅੱਜ ਕੀ ਕਹਿੰਦੇ ਨੇ? ਕਹਿੰਦੇ ਸੇਵਾਦਾਰ ਇੱਕ ਨੌਕਰ ਹੁੰਦੇ ਨੇ ਤੇ ਜਿਹੜਾ ਬਾਕੀ ਕੁਝ ਹੁੰਦਾ ਉਹ ਕਹਿੰਦੇ ਉਹ ਉਹ ਰੁਤਬੇ ਜਿਹੜੇ ਉਸ ਤੋਂ ਉੱਤੇ ਹੁੰਦੇ ਨੇ ਉਹ ਇੱਕ ਵੱਡੇ ਹੁੰਦੇ ਨੇ, ਉਹ ਪ੍ਰਧਾਨਗੀ ਵਾਲੇ ਹੁੰਦੇ ਨੇ।
ਸੋ ਸੰਗਤ ਜੀ, ਅਖੀਰ ਤੇ ਬੇਨਤੀ ਕਰਾਂਗਾ, ਆਓ ਇਕੱਠੇ ਹੋ ਕੇ ਚੱਲੀਏ, ਆਪਾਂ ਕੌਮ ਦੀ ਚੜ੍ਹਦੀ ਕਲਾ ਵਾਸਤੇ ਚੱਲੀਏ, ਤਹੱਈਆ ਕਰੀਏ, ਸਰਬੱਤ ਦੇ ਭਲੇ ਵਾਸਤੇ ਆਪਾਂ ਅਰਦਾਸ ਬੇਨਤੀ ਕਰੀਏ। ਬਹੁਤਿਆਂ ਨੇ ਵਿਚਾਰ ਦਿੱਤੇ ਨੇ, ਬਹੁਤਿਆਂ ਦਾ ਧੰਨਵਾਦ। ਆਉਣ ਵਾਲਾ ਸਮਾਂ ਹੋਏ ਚੰਗਾ ਹੋਏਗਾ, ਅਰਦਾਸ ਕਰਦੇ ਹਾਂ। ਖੈਰ ਗੁਰੂ ਕਿਰਪਾ ਕਰੇ, ਚੜ੍ਹਦੀ ਕਲਾ ਦੀ ਦਾਤ ਬਖਸ਼ਿਸ਼ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।